ਦੋਸਤੋ, ਮਾਨਸਾ ਦੇ ਵਿੱਚ ਕੱਪੜੇ ਦਾ ਸ਼ੋਰੂਮ ਖਾਲੀ ਹੋਣ ਜਾ ਰਿਹਾ 31 ਮਾਰਚ ਤੋਂ ਪਹਿਲਾਂ ਪਹਿਲਾਂ। ਯੈਲੋ ਕਲਰ ਦਾ ਸੂਟ, ਉੱਪਰ ਵਰਕ ਦੇਖੋ ਜੀ ਕਿੰਨਾ ਸੋਹਣਾ ਹੋਇਆ ਹੋਇਆ। ਮਾਰਕੀਟ ਰੇਟ ਹੈ ਇਹਦਾ 1000 ਰੁਪਿਆ, ਪਰ 31 ਮਾਰਚ ਕਰਕੇ ਸ਼ੋਰੂਮ ਖਾਲੀ ਕਰਨਾ ਹੈ, ਇਸ ਕਰਕੇ ਤੁਹਾਨੂੰ ਇਹ ਸੂਟ ਮਿਲੂਗਾ ਸਿਰਫ 500 ਰੁਪਏ ਦਾ ਪੂਰਾ ਸੂਟ। ਆ ਲਓ, ਆ ਨਾਲ ਬਾਟਮ ਦਾ ਕੱਪੜਾ ਜੀ, ਨਾਲ ਇਹਦੇ ਦੁਪੱਟਾ ਦੇਖੋ ਜੀ। ਆ ਲਓ, ਫੁੱਲ ਸਾਈਜ਼ ਹੋਊਗਾ ਦੁਪੱਟੇ ਦਾ, ਤੇ ਤੁਸੀਂ ਦੁਪੱਟੇ ਦੀ ਕਲਰ ਕਲੈਕਸ਼ਨ ਦੇਖੋ ਜੀ ਕਿੰਨੀ ਸੋਹਣੀ ਬਣੀ ਹੋਈ ਹੈ, ਮੈਚਿੰਗ ਦੇਖੋ ਕਿੰਨੀ ਸੋਹਣੀ ਹੈ। ਸਿਰਫ ਇਹੀ ਨਹੀਂ ਜੀ, ਤੁਹਾਨੂੰ ਹੋਰ ਬਹੁਤ ਸਾਰੇ ਰੰਗ ਡਿਜ਼ਾਈਨ ਮਿਲਣਗੇ। ਆ ਲਓ ਜੀ, ਕਾਟਨ ਦਾ ਸੂਟ, ਮਾਰਕੀਟ ਰੇਟ 1000 ਰੁਪਿਆ, ਇੱਥੇ ਤੁਹਾਨੂੰ ਮਿਲੂਗਾ ਸਿਰਫ 500 ਰੁਪਏ ਦਾ। ਆ ਲਓ, ਆ ਨਾਲ ਬਾਟਮ ਹੈ ਜੀ, ਇਹਦੇ ਨਾਲ ਆਹ ਦੁਪੱਟਾ ਹੈ। ਆ ਲਓ, ਖੁੱਲਾ ਚੈਲੰਜ ਹੈ ਰੇਟਾਂ ਦਾ, ਰੇਟਾਂ ਦੀ ਟਰਾਈ ਤੁਸੀਂ ਜਿੱਥੋਂ ਮਰਜ਼ੀ ਕਰ ਲਿਓ। ਆ ਲਓ, ਮਾਰਕੀਟ ਰੇਟ 1000 ਰੁਪਿਆ। ਆ ਦੇਖੋ ਜੀ ਕਿੰਨਾ ਸੋਹਣਾ ਸੂਟ ਹੈ, ਗਲੇ ਦੇ ਉੱਤੇ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਹੈ। ਆ ਲਓ ਜੀ, ਇਹਦੇ ਨਾਲ ਆਹ ਬਾਟਮ ਦਾ ਕੱਪੜਾ। ਆ ਲਓ, ਤੇ ਇਹਦਾ ਦੁਪੱਟਾ ਜੀ ਆਹ। ਆ ਲਓ, ਇਹ ਨਹੀਂ ਹੋਊਗਾ ਵੀ ਦੁਪੱਟਾ ਸ਼ਾਰਟ ਹੋਊਗਾ, ਤੁਹਾਨੂੰ ਫੁੱਲ ਦੁਪੱਟਾ ਮਿਲੂਗਾ ਨਾਲ। ਆ ਲਓ, ਬਾਕੀ ਜੇ ਆਪਾਂ ਰੰਗ ਤੇ ਡਿਜ਼ਾਈਨਾਂ ਦੀ ਗੱਲ ਕਰੀਏ, ਆ ਦੇਖੋ ਜੀ ਕਿੰਨੇ ਸੋਹਣੇ ਰੰਗ, ਕਿੰਨੇ ਸੋਹਣੇ ਡਿਜ਼ਾਈਨ ਪਏ ਨੇ। ਇਹੀ ਨਹੀਂ, ਆ ਦੇਖੋ ਪਿੱਛੇ ਕਿੰਨਾ ਸਟਾਕ ਲੱਗਿਆ ਹੋਇਆ ਹੈ। ਹਾਫ ਰੇਟਾਂ ਦੇ ਵਿੱਚ 31 ਮਾਰਚ ਕਰਕੇ ਸ਼ੋਰੂਮ ਖਾਲੀ ਕਰਨ ਕਾਰਨ ਹਾਫ ਰੇਟ ਕਰ ਦਿੱਤੇ ਨੇ, ਹਾਫ ਰੇਟ। ਲਓ ਜੀ, ਫੈਂਸੀ ਸੂਟ, ਮਾਰਕੀਟ ਰੇਟ 1200-1300 ਰੁਪਿਆ, ਪਰ ਇੱਥੇ ਮਿਲੂਗਾ ਤੁਹਾਨੂੰ ਸਿਰਫ 600 ਰੁਪਏ ਦਾ। ਪੂਰਾ ਸੂਟ ਮਿਲੂਗਾ, ਨਾਲ ਸਲਵਾਰ ਦਾ ਕੱਪੜਾ ਤੇ ਨਾਲ ਤੁਹਾਨੂੰ ਦੁਪੱਟਾ ਵੀ ਮਿਲੂਗਾ ਜੀ। ਆ ਲਓ, ਦੁਪੱਟੇ ਦੇ ਉੱਤੇ ਵੀ ਵਰਕ ਹੋਇਆ ਹੋਇਆ। ਆ ਲਓ ਜੀ, ਆ ਦੇਖੋ, ਪੂਰਾ ਫੁੱਲ ਸਾਈਜ਼ ਦੁਪੱਟੇ ਦਾ। ਇਹਦੇ ਵਿੱਚ ਤੁਹਾਨੂੰ ਰੰਗ, ਡਿਜ਼ਾਈਨ, ਗਲੇ ਦਾ ਵਰਕ ਦੇਖੋ ਜੀ, ਵਿਆਹ ਸ਼ਾਦੀਆਂ ਵਾਲੇ ਸੂਟ ਨੇ, ਪਾਰਟੀ ਵੀਅਰ ਸੂਟ। ਆ ਲਓ, ਮਾਰਕੀਟ ਦੇ ਰੇਟਾਂ ਦੀ ਗਾਰੰਟੀ ਹੋਊਗੀ ਜੀ, ਤੁਹਾਨੂੰ ਇਹ ਸੂਟ 1500 ਤੋਂ ਘੱਟ ਨਹੀਂ ਮਿਲਦਾ, ਪਰ ਇੱਥੇ ਤੁਹਾਨੂੰ ਮਿਲੂਗਾ ਜੀ ਸਿਰਫ 600 ਰੁਪਏ ਦਾ। 600 ਰੁਪਏ ਦਾ ਪੂਰਾ ਸੂਟ ਹੈ, ਨਾਲ ਦੁਪੱਟਾ, ਨਾਲ ਸਲਵਾਰ ਦਾ ਕੱਪੜਾ, ਪੂਰਾ ਸੂਟ। ਇਹਦੇ ਵਿੱਚ ਰੰਗ, ਡਿਜ਼ਾਈਨ ਵਾਧੂ ਮਿਲਣਗੇ ਜੀ। ਆ ਲਓ, ਜਿੰਨੇ ਮਰਜ਼ੀ ਲੈ ਲਓ। ਕੱਲੇ ਇਹੀ ਡਿਜ਼ਾਈਨ ਨਹੀਂ, ਤੁਹਾਨੂੰ ਹੋਰ ਬਹੁਤ ਸਾਰੇ ਡਿਜ਼ਾਈਨ ਮਿਲਣਗੇ 600 ਰੁਪਏ ਦੇ ਸੂਟਾਂ ਦੇ ਵਿੱਚ। ਲਓ ਜੀ, ਤੁਹਾਡੇ ਵਾਸਤੇ ਲੈ ਕੇ ਆਇਆ ਪਾਰਟੀ ਵੀਅਰ ਸੂਟ, ਜਿਹਦਾ ਮਾਰਕੀਟ ਰੇਟ ਹੈ ਜੀ 1700-1800 ਰੁਪਿਆ, ਪਰ ਤੁਹਾਨੂੰ ਇੱਥੇ ਮਿਲੂਗਾ ਸਿਰਫ 700 ਰੁਪਏ ਦਾ। ਆ ਲਓ, ਰੰਗ ਡਿਜ਼ਾਈਨ ਵਾਧੂ ਮਿਲਣਗੇ ਜੀ, ਜਿੰਨੇ ਕਹੋ ਓਨੇ। ਪੂਰਾ ਸੂਟ ਮਿਲੂਗਾ, ਨਾਲ ਸਲਵਾਰ ਹੋਊਗੀ ਤੇ ਨਾਲ ਤੁਹਾਨੂੰ ਦੁਪੱਟਾ ਵੀ ਪੂਰਾ ਵਰਕ ਵਾਲਾ ਮਿਲੂਗਾ। ਆ ਦੇਖੋ, ਫੁੱਲ ਸਾਈਜ਼ ਦਾ ਦੁਪੱਟਾ ਹੋਊਗਾ ਜੀ। ਆ ਦੇਖੋ, ਆ ਲਓ। ਲਓ ਜੀ, ਫੈਂਸੀ ਆਈਟਮਾਂ ਨੇ ਜੀ ਵਿਆਹ ਸ਼ਾਦੀਆਂ ਵਾਲੀਆਂ। ਆ ਲਓ, ਜਿਹੜੇ ਸੂਟ ਤੁਸੀਂ ਮਾਰਕੀਟ ਦੇ ਵਿੱਚ 1800-1800, 2-2000 ਦੇ ਲੈਂਦੇ ਹੋ, ਇੱਥੇ ਤੁਹਾਨੂੰ 31 ਮਾਰਚ ਕਰਕੇ ਸ਼ੋਰੂਮ ਖਾਲੀ ਹੋਣ ਜਾ ਰਿਹਾ, ਇਸ ਕਰਕੇ ਇਹ ਸੂਟ ਤੁਹਾਨੂੰ ਸਿਰਫ 7-700 ਰੁਪਏ ਦੇ ਮਿਲਣਗੇ। ਸਿਰਫ ਇਹੀ ਨਹੀਂ ਜੀ, ਡਿਜ਼ਾਈਨਾਂ ਦੀ ਗੱਲ ਕਰੀਏ, ਰੰਗਾਂ ਦੀ ਗੱਲ ਕਰੀਏ ਤਾਂ ਆਹ ਦੇਖੋ, ਆ ਲਓ, ਆ ਲਓ ਜੀ, ਆ ਲਓ, ਇਹੀ ਰੰਗ ਡਿਜ਼ਾਈਨ ਨਹੀਂ, ਆ ਜਿੰਨਾ ਵੀ ਸਟਾਕ ਪਿਆ, ਵਾਧੂ ਸਟਾਕ ਪਿਆ ਜੀ। 31 ਮਾਰਚ ਕਰਕੇ ਸ਼ੋਰੂਮ ਖਾਲੀ ਹੋਣ ਜਾ ਰਿਹਾ, ਫਟਾਫਟ ਆਓ। ਕੋਈ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ, ਤੁਸੀਂ ਜਾਣਕਾਰੀ ਵੀ ਫੋਨ ਕਰਕੇ ਲੈ ਸਕਦੇ ਹੋ। ਹਾਂਜੀ, ਤੁਹਾਡੇ ਵਾਸਤੇ ਲੈ ਕੇ ਆਏ ਸਿਲਕ ਦੇ ਸੂਟ, ਜਿਹੜੇ ਮਾਰਕੀਟ ਦੇ ਵਿੱਚ 2500 3000 ਰੁਪਏ ਤੱਕ ਮਿਲਦੇ ਨੇ, ਪਰ ਤੁਹਾਨੂੰ ਇੱਥੇ ਸਿਰਫ ਮਿਲੂਗਾ 800 ਰੁਪਏ ਦਾ ਸੂਟ। ਆਹ ਦੇਖੋ ਜੀ, ਰੰਗ ਡਿਜ਼ਾਈਨ ਵਾਧੂ ਪਏ ਨੇ, ਸਟਾਕ ਵਾਧੂ ਪਿਆ। ਫੈਂਸੀ ਵੇਅਰ ਆਈਟਮਾਂ ਨੇ ਜੀ ਵਿਆਹ ਸ਼ਾਦੀਆਂ ਵਾਲੀਆਂ। ਆ ਲਓ, ਦੁਪੱਟੇ ਤੇ ਵੀ ਵਰਕ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ। ਆ ਲਓ, ਫੁੱਲ ਸਾਈਜ਼ ਦੁਪੱਟਾ ਮਿਲੂਗਾ ਜੀ ਹਰੇਕ ਸੂਟ ਦਾ ਤੁਹਾਨੂੰ। ਆ ਲਓ, 2500 3000 ਵਾਲਾ ਸੂਟ ਸਿਰਫ 800 ਰੁਪਏ ਦਾ, 800 ਰੁਪਏ ਦਾ, 800 ਰੁਪਏ ਦਾ। ਇਹ ਇੰਨੇ ਸਸਤੇ ਰੇਟ ਕਿਉਂ ਹੈ? ਤੁਸੀਂ ਕਹੋਗੇ ਵੀ ਕਿਉਂ ਲਾਏ ਇੰਨੇ ਸਸਤੇ? ਕਿਉਂਕਿ ਇਹ ਸ਼ੋਰੂਮ 31 ਮਾਰਚ ਨੂੰ ਖਾਲੀ ਹੋਣ ਜਾ ਰਿਹਾ ਹੈ। ਲੁੱਟ ਪਾਤੀ ਪੂਰੀ ਡੋਲਸੀ ਕਲੈਕਸ਼ਨ ਜੋਗੇ ਵਾਲਿਆਂ ਨੇ, ਤਾਂ ਲੁੱਟ ਲਓ ਜੀ ਮੇਲਾ। ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈ, ਕੋਈ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਫੋਨ ਕਰਕੇ ਜਾਣਕਾਰੀ ਵੀ ਲੈ ਸਕਦੇ ਹੋ। ਆ ਲਓ, ਹਰੇਕ ਸੂਟ ਨਾਲ ਦੁਪੱਟਾ, ਪੂਰਾ ਸੂਟ ਸਿਲਕ ਦਾ ਸੂਟ, 2500 3000 ਵਾਲਾ ਸੂਟ ਸਿਰਫ 800 ਰੁਪਏ ਦਾ, 800 ਰੁਪਏ ਦਾ, 800 ਰੁਪਏ ਦਾ। ਤੁਸੀਂ ਵਿਆਹ ਤੇ ਜਾਣਾ, ਫੰਕਸ਼ਨ ਤੇ ਜਾਣਾ, ਕਿਸੇ ਪਾਰਟੀ ਤੇ ਜਾਣਾ, ਤਾਂ ਪਾਰਟੀ ਵੇਅਰ ਸੂਟ ਆ ਲਓ ਜੀ। ਇਹਦੇ ਵਰਕ ਦੇਖੋ ਗਲੇ ਤੇ ਕਿੰਨਾ ਸੋਹਣਾ ਹੋਇਆ ਹੈ। ਆ ਲਓ, ਫਰੰਟ ਵਰਕ ਦੇਖੋ ਜੀ। ਜੇ ਆਪਾਂ ਮਾਰਕੀਟ ਰੇਟਾਂ ਦੀ ਗੱਲ ਕਰੀਏ ਤਾਂ ਆਹ ਸੂਟ ਘੱਟੋ ਘੱਟ ਜੀ 3000 ਰੁਪਏ ਦਾ ਬਾਜ਼ਾਰ ਦੇ ਵਿੱਚ। ਆ ਦੇਖੋ ਕਿੰਨਾ ਸੋਹਣਾ ਸੂਟ ਹੈ। ਇਹਦੇ ਨਾਲ ਜੀ ਆਹ ਦੁਪੱਟਾ ਆ ਗਿਆ। ਆਹ ਦੇਖੋ ਦੁਪੱਟੇ ਤੇ ਕਿੰਨਾ ਸੋਹਣਾ ਵਰਕ ਹੋਇਆ ਹੋਇਆ। ਆ ਲਓ, ਨਾਲ ਬਾਟਮ ਦਾ ਕੱਪੜਾ, ਯਾਨੀ ਕਿ ਪੂਰਾ ਸੂਟ ਆ। 31 ਮਾਰਚ ਨੂੰ ਸ਼ੋਰੂਮ ਖਾਲੀ ਹੋਣ ਜਾ ਰਿਹਾ, ਇਸ ਕਰਕੇ ਤੁਹਾਨੂੰ ਇਹ ਸੂਟ ਮਿਲੂਗਾ ਸਿਰਫ 900 ਰੁਪਏ ਦਾ। ਆ ਲਓ, ਇਹਦੇ ਵਿੱਚ ਰੰਗ ਡਿਜ਼ਾਈਨ ਤੁਹਾਨੂੰ ਹੋਰ ਵਾਧੂ ਮਿਲ ਜਾਣਗੇ। ਆ ਦੇਖੋ ਜੀ, ਨਾਲ ਬਾਟਮ, ਪੂਰਾ ਸੂਟ ਹੈ ਜੀ। ਆ ਲਓ, ਡਿਜ਼ਾਈਨ ਦੇਖੋ ਸੂਟਾਂ ਦੇ ਕਿੰਨੇ ਸੋਹਣੇ ਸੋਹਣੇ ਆ। ਆ ਲਓ, ਵਰਕ ਦੇਖੋ ਜੀ ਗਲੇ ਤੇ ਕਿੰਨਾ ਸੋਹਣਾ ਹੋਇਆ। ਸਿਰਫ 900 ਰੁਪਏ, 900 ਰੁਪਏ, 900 ਰੁਪਏ। ਪੂਰਾ ਸੂਟ ਹੋਊਗਾ, ਹਰੇਕ ਸੂਟ ਦੇ ਨਾਲ ਦੁਪੱਟਾ ਤੇ ਨਾਲ ਬਾਟਮ ਦਾ ਕੱਪੜਾ, ਸਲਵਾਰ ਦਾ ਕੱਪੜਾ। ਤੇ ਮੇਲਾ ਲੁੱਟ ਲਓ ਜੀ, ਮੇਲਾ ਲੱਗਿਆ ਹੋਇਆ ਡੋਲਸੀ ਕਲੈਕਸ਼ਨ ਜੋਗੇ ਵਾਲਿਆਂ ਦੇ। ਤਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਫੋਨ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਲਓ ਜੀ, ਸੂਟ ਦਾ ਦੁਪੱਟਾ ਦੇਖੋ ਕਿੰਨਾ ਸੋਹਣਾ ਹੈ। ਜੋ ਦੁਪੱਟਾ ਇੰਨਾ ਸੋਹਣਾ ਤਾਂ ਸੂਟ ਕਿੰਨਾ ਸੋਹਣਾ ਹੋਊਗਾ। ਆ ਲਓ, ਆ ਗਲੇ ਦੇ ਉੱਤੇ ਵਰਕ ਦੇਖੋ ਜੀ ਕਿੰਨਾ ਸੋਹਣਾ ਹੈ। ਪਾਰਟੀ ਵੇਅਰ ਫੰਕਸ਼ਨ ਵਾਲੇ ਸੂਟ ਜਿਹੜੇ ਮਾਰਕੀਟ ਦੇ ਵਿੱਚ ਘੱਟੋ ਘੱਟ 27, 2800, 3000 ਰੁਪਏ ਤੱਕ ਮਿਲਦੇ ਨੇ, ਉਹ ਤੁਹਾਨੂੰ ਡੋਲਸੀ ਕਲੈਕਸ਼ਨ ਵਾਲੇ ਜੋਗੇ ਵਾਲਿਆਂ ਦਾ ਸਿਰਫ ਮਿਲੂਗਾ 1000 ਰੁਪਏ ਦਾ ਸੂਟ। ਆ ਲਓ, ਰੰਗ ਦੇਖੋ ਜੀ, ਡਿਜ਼ਾਈਨ ਦੇਖੋ ਜੀ ਕਿੰਨੇ ਸੋਹਣੇ ਸੋਹਣੇ। ਆ ਲਓ, ਫਰੰਟ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ। ਆ ਲਓ, ਆ ਦੇਖੋ ਜੀ, ਸਿਰਫ 1000 ਰੁਪਏ ਦਾ ਸੂਟ ਹੈ, ਜਿਹਦਾ ਮਾਰਕੀਟ ਰੇਟ ਘੱਟੋ ਘੱਟ 3000 ਹੈ, 27, 2800, 3000। ਆ ਲਓ ਜੀ, ਆ ਦੇਖੋ ਕਿੰਨਾ ਸੋਹਣਾ ਸੂਟ ਹੈ। ਆ ਲਓ, ਵਰਕ ਦੇਖੋ ਕਿੰਨਾ ਸੋਹਣਾ ਸੋਹਣਾ ਬੈਕ ਤੇ ਵੀ। ਆ ਲਓ, ਸਿਰਫ 1000 ਰੁਪਏ ਦਾ ਸੂਟ ਹੈ ਜੀ, 1000 ਰੁਪਏ ਦਾ ਪੂਰਾ ਸੂਟ ਮਿਲੂਗਾ, ਨਾਲ ਬਾਟਮ, ਨਾਲ ਦੁਪੱਟਾ ਹਰੇਕ ਸੂਟ ਦੇ। ਆ ਲਓ ਜੀ, ਦੇਖੋ ਜੀ, ਆ ਲਓ, ਗਲੇ ਤੇ ਵਰਕ ਦੇਖੋ ਕਿੰਨਾ ਸੋਹਣਾ। ਆ ਲਓ, ਆ ਲਓ, ਇਹਦਾ ਦੁਪੱਟਾ ਦੇਖੋ ਜੀ ਕਿੰਨਾ ਸੋਹਣਾ। ਆ ਲਓ, ਸਿਰਫ 1000 ਰੁਪਏ ਦਾ ਸੂਟ ਹੈ ਜੀ, ਸਿਰਫ 1000 ਰੁਪਏ ਦਾ। ਪਰ ਮਾਰਕੀਟ ਰੇਟ ਇਹਨਾਂ ਦਾ ਹੈਗਾ 27, 2800, 3000 ਰੁਪਏ। ਆ ਦੇਖੋ ਮੂਹਰੇ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਲੱਗੇ ਹੋਏ ਨੇ। ਜੇ ਤੁਸੀਂ ਸਟਾਕ ਦੀ ਗੱਲ ਕਰੋ ਜੀ, ਤਾਂ ਤੁਸੀਂ ਆ ਬੈਕ ਸਾਈਡ ਤੇ ਦੇਖੋ ਜੀ ਕਿੰਨਾ ਸਟਾਕ ਪਿਆ। ਸਿਰਫ 31 ਮਾਰਚ ਕਰਕੇ ਸ਼ੋਰੂਮ ਖਾਲੀ ਹੋਣ ਜਾ ਰਿਹਾ, ਇਸ ਕਰਕੇ ਇਹ ਇੰਨੇ ਘੱਟ ਰੇਟ ਨੇ ਜੀ, ਹੋਲਸੇਲ ਰੇਟਾਂ ਤੋਂ ਵੀ ਘੱਟ ਰੇਟ ਕਰ ਦਿੱਤੇ ਨੇ। ਬਾਕੀ ਇੱਥੇ ਤੁਹਾਨੂੰ ਸੂਟਾਂ ਦੀ ਹਰ ਤਰ੍ਹਾਂ ਦੀ ਵੈਰਾਈਟੀ, ਹਰ ਤਰ੍ਹਾਂ ਦੀ ਰੇਂਜ ਮਿਲੂਗੀ ਜੀ। 31 ਮਾਰਚ ਕਰਕੇ ਸ਼ੋਰੂਮ ਖਾਲੀ ਹੋਣ ਜਾ ਰਿਹਾ। ਜਿਹੜੇ ਸੂਟ 3-3000, 25-2500 ਦੇ ਨੇ, ਉਹ ਸੂਟ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਮਿਲਣਗੇ। ਆਹ ਦੇਖੋ, ਰੰਗ ਡਿਜ਼ਾਈਨ ਵਾਧੂ ਪਏ ਨੇ ਜੀ। ਆ ਲਓ, ਸੋਹਣੇ ਸੋਹਣੇ ਦੁਪੱਟੇ, ਸੋਹਣੇ ਸੋਹਣੇ ਸੂਟ। ਆ ਤੁਸੀਂ ਰੰਗ ਦੇਖੋ ਜੀ, ਵੈਰਾਈਟੀ ਦੇਖੋ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਸੂਟਾਂ ਦੇ। ਆ ਲਓ, ਜੇ ਤੁਸੀਂ ਸਟਾਕ ਦੀ ਗੱਲ ਕਰੋ ਜੀ, ਤਾਂ ਮਗਰਲੇ ਪਾਸੇ ਸਟਾਕ ਦੇਖੋ ਵਾਧੂ ਪਿਆ। ਪਹੁੰਚਣਾ ਕਿੱਥੇ ਹੈ ਜੀ? ਡੋਲਸੀ ਕਲੈਕਸ਼ਨ ਜੋਗੇ ਵਾਲੇ, ਮਿੱਠੂ ਕਬਾੜੀਏ ਦੇ ਨੇੜੇ, ਜਿਹੜਾ ਮਿੱਠੂ ਕਬਾੜੀਏ ਦੇ ਪੁਰਾਣਾ ਘਰ ਹੈ, ਉੱਥੇ ਸ਼ੋਰੂਮ ਹੈ ਜੀ, ਨੇੜੇ ਅਗਰਸੈਨ ਭਵਨ, ਮਾਨਸਾ। ਲਓ ਜੀ, ਤੁਹਾਡੇ ਵਾਸਤੇ ਲੈ ਕੇ ਆਇਆ ਪਾਰਟੀ ਵੀਅਰ ਫੰਕਸ਼ਨਾਂ ਵਾਸਤੇ ਗਾਊਨ, ਜਿਹਦਾ ਮਾਰਕੀਟ ਰੇਟ ਹੋਊਗਾ ਘੱਟੋ ਘੱਟ ਬਾਜ਼ਾਰ ਦੇ ਵਿੱਚ 4000, 4500, ਪਰ ਇੱਥੇ ਤੁਹਾਨੂੰ ਮਿਲੂਗਾ ਸਿਰਫ 1500 ਰੁਪਏ, 1500 ਰੁਪਏ, 1500 ਰੁਪਏ। ਜੇ ਆਪਾਂ ਰੰਗ ਤੇ ਡਿਜ਼ਾਈਨਾਂ ਦੀ ਗੱਲ ਕਰੀਏ, ਆ ਦੇਖੋ ਜੀ ਕਿੰਨਾ ਸੋਹਣਾ ਵਰਕ, ਬੈਕ ਤੇ ਵੀ ਵਰਕ ਹੈ, ਫਰੰਟ ਤੇ ਵੀ ਵਰਕ ਹੈ। ਇਹ ਵੀ 4500 ਵਾਲਾ ਤੁਹਾਨੂੰ ਮਿਲੂਗਾ ਸਿਰਫ 1500 ਰੁਪਏ ਦਾ। ਲਓ ਜੀ, ਰੰਗ ਦੇਖੀ ਚੱਲਿਓ ਜੀ, ਕਿੰਨੇ ਸੋਹਣੇ ਸੋਹਣੇ ਰੰਗ ਹੈ, ਡਿਜ਼ਾਈਨ ਹੈ। ਇਹ ਵੀ ਤੁਹਾਨੂੰ ਇੱਥੇ ਮਿਲੂਗਾ 1500 ਰੁਪਏ ਦੀ ਰੇਂਜ 'ਚ। ਮਾਰਕੀਟ ਰੇਟ 4000, 4500। 31 ਮਾਰਚ ਨੂੰ ਸ਼ੋਰੂਮ ਖਾਲੀ ਹੋਣ ਜਾ ਰਿਹਾ, ਇਸ ਕਰਕੇ ਲੁੱਟ ਪਾਤੀ ਡੋਲਸੀ ਕਲੈਕਸ਼ਨ ਜੋਗੇ ਵਾਲਿਆਂ ਨੇ। ਆ ਦੇਖੋ ਲਹਿੰਗਾ, ਆ ਲਓ ਨਾਲ ਚੋਲੀ। ਬਾਜ਼ਾਰ ਦੇ ਵਿੱਚ ਘੱਟੋ ਘੱਟ 5000 ਰੁਪਏ ਰੇਟ ਹੈ, ਪਰ ਤੁਹਾਨੂੰ ਮਿਲੂਗਾ ਸਿਰਫ 1700 ਰੁਪਏ ਦਾ, ਸਿਰਫ 1700 ਰੁਪਏ ਦਾ ਜੀ। ਆ ਦੇਖੋ, ਆ ਲਓ, ਵਰਕ ਦੇਖੋ ਕਿੰਨਾ ਸੋਹਣਾ ਹੈ। ਆ ਲਓ, ਇੱਕ ਸ਼ਾਨਦਾਰ ਗਾਊਨ, ਆ ਲਓ, ਪਿੰਕ ਕਲਰ ਦਾ ਵਰਕ ਦੇਖੋ ਕਿੰਨਾ ਸੋਹਣਾ ਹੈ। ਇਹ ਤੁਹਾਨੂੰ ਮਿਲੂਗਾ ਸਿਰਫ 1850 ਰੁਪਏ ਦਾ। ਲਓ ਜੀ, ਕਲਰ ਕਲੈਕਸ਼ਨ ਦੇਖੋ, ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈ। ਮਾਰਕੀਟ ਰੇਟ ਇਹਦਾ 5000, 5500, ਪਰ ਇੱਥੇ ਮਿਲੂਗਾ ਸਿਰਫ 2400, 2400, 2400। ਆ ਲਓ, ਇਹਦਾ ਦੁਪੱਟਾ ਵੀ ਦੇਖੋ ਕਿੰਨਾ ਸੋਹਣਾ ਹੈ। ਆ ਲਓ, ਸਿਰਫ 2400 ਰੁਪਏ ਦੀ ਰੇਂਜ ਦੇ ਵਿੱਚ। ਬਾਕੀ ਤੁਹਾਨੂੰ ਰੰਗ ਡਿਜ਼ਾਈਨ, ਹਰੇਕ ਰੰਗ ਹਰੇਕ ਡਿਜ਼ਾਈਨ ਮਿਲੂ, ਤੇ ਜੇ ਤੁਸੀਂ ਉੱਚੀ ਨੀਵੀਂ ਰੇਂਜ ਦੇ ਲੈਣਾ ਚਾਹੋ ਤਾਂ ਉੱਚੀ ਨੀਵੀਂ ਰੇਂਜ ਦੇ ਵੀ ਲੈ ਸਕਦੇ ਹੋ। ਆ ਲਓ, ਰੰਗ ਤੇ ਡਿਜ਼ਾਈਨ ਤੁਹਾਨੂੰ ਵਾਧੂ ਮਿਲਣਗੇ ਜੀ। ਆ ਲਓ, ਦੇਖੀ ਚੱਲਿਓ। 31 ਮਾਰਚ ਨੂੰ ਸ਼ੋਰੂਮ ਖਾਲੀ ਹੋਣ ਜਾ ਰਿਹਾ, ਇਸ ਕਰਕੇ ਲੁੱਟ ਪਾਤੀ ਡੋਲਸੀ ਕਲੈਕਸ਼ਨ ਜੋਗੇ ਵਾਲਿਆਂ ਨੇ। ਆ ਲਓ ਜੀ, ਆ ਲਓ, ਬਾਕੀ ਤੁਹਾਨੂੰ ਇੱਥੇ ਪੈਂਟਾਂ, ਸ਼ਰਟਾਂ, ਕੋਟ ਪੈਂਟ, ਜੈਕਟ, ਗਰਮੀ ਸਰਦੀ ਵਾਲਾ ਸਾਰਾ ਮਾਲ ਮਿਲੂਗਾ। ਲੁੱਟ ਪਾ ਛੱਡੀ ਹੈ, ਵਿਆਹ ਸ਼ਾਦੀਆਂ ਦਾ ਸੀਜ਼ਨ ਹੈ ਜੀ, ਮੇਲਾ ਤੁਸੀਂ ਲੁੱਟ ਕੇ ਲੈ ਜਾਓ। ਪਹੁੰਚਣਾ ਤੁਸੀਂ ਕਿੱਥੇ ਹੈ ਜੀ? ਨੇੜੇ ਅਗਰਸੈਨ ਭਵਨ, ਮਿੱਠੂ ਕਬਾੜੀ ਦੇ ਪੁਰਾਣੇ ਘਰ ਕੋਲੇ ਡੋਲਸੀ ਕਲੈਕਸ਼ਨ ਹੈ, ਜੋਗੇ ਵਾਲਿਆਂ ਦਾ ਸ਼ੋਰੂਮ। ਬਾਕੀ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਹੈ, ਫੋਨ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਲੁੱਟ ਪਾ ਛੱਡੀ ਹੈ, 31 ਮਾਰਚ ਨੂੰ ਸ਼ੋਰੂਮ ਖਾਲੀ ਹੋਣ ਜਾ ਰਿਹਾ।
ਪਤਾ ਨੋਟ ਕਰ ਲਓ ਜੀ, ਆਹ ਹੈ ਜੀ ਲਾਟੇ ਦਾ ਪੈਟਰੋਲ ਪੰਪ, ਮਾਨਸਾ ਬੱਸ ਅੱਡੇ ਦੇ ਨੇੜੇ, ਤੇ ਪੈਟਰੋਲ ਪੰਪ ਦੇ ਸਾਹਮਣੇ ਆ ਜਿਹੜੀ ਸੜਕ ਜਾਂਦੀ ਹੈ, ਆਪਾਂ ਚੱਲਦੇ ਰਹਾਂਗੇ, ਚੱਲਦੇ ਰਹਾਂਗੇ। ਆਹ ਸਾਹਮਣੇ ਬੋਰਡ ਲੱਗਿਆ ਹੋਇਆ ਜੀ ਅਗਰਸੈਨ ਭਵਨ ਵਾਲਾ, ਇਹ ਆਪਾਂ ਆਹ ਮੁੜ ਗਏ ਜੀ। ਚੱਲਦੇ ਰਹਾਂਗੇ, ਚੱਲਦੇ ਰਹਾਂਗੇ, ਇੱਥੋਂ ਆਪਾਂ ਮੁੜਾਂਗੇ ਸੱਜੇ ਪਾਸੇ ਨੂੰ, ਤੇ ਸੱਜੇ ਪਾਸੇ ਮੋੜ ਮੁੜ ਕੇ ਆਪਾਂ ਚੱਲਦੇ ਰਹਾਂਗੇ, ਫੇਰ ਚੱਲਦੇ ਰਹਾਂਗੇ। ਅਗਰਸੈਨ ਭਵਨ ਦੇ ਉਰਲੇ ਪਾਸੇ ਸੱਜੇ ਪਾਸੇ ਆ ਜਿਹੜੇ ਚਾਰ ਸ਼ੋਰੂਮ ਇਕੱਠੇ ਨੇ ਜੀ, ਆ ਜਿਹੜਾ ਉੱਪਰ ਬੋਰਡ ਲੱਗਿਆ ਡੋਲਸੀ ਕਲੈਕਸ਼ਨ ਵਾਲਿਆਂ ਦਾ, ਇਹ ਸ਼ੋਰੂਮ 31 ਮਾਰਚ 2025 ਨੂੰ ਖਾਲੀ ਹੋਣ ਜਾ ਰਿਹਾ। ਜਿਨ੍ਹਾਂ ਨੇ ਲੁੱਟ ਪਾਈ ਹੈ ਵੀ ਸਾਰਾ ਸਮਾਨ ਅੱਧੇ ਰੇਟਾਂ ਤੋਂ ਵੀ ਘੱਟ ਰੇਟਾਂ ਤੇ ਲੁੱਟ ਕੇ ਲੈ ਜਾਓ। ਤਾਂ ਬਾਈ ਜੀ ਸੱਚੀ ਸ਼ੋਰੂਮ ਖਾਲੀ ਹੋਣ ਜਾ ਰਿਹਾ ਹੈ, ਫਟਾਫਟ ਆਓ ਤੇ ਮੌਕੇ ਦਾ ਫਾਇਦਾ ਉਠਾਓ।